ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਇਸ ਚੈਨਲ ਨਾਲ ਜੁੜੇ ਆ ਸਾਰੇ ਭੈਣ ਭਰਾ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰ ਲਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਛੰਨਾ ਸਰਜਾ ਮਿਰਜ਼ਾ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਵਧੇਰੇ ਜਾਣਕਾਰੀ ਆਪਣੇ ਵੀਰਾਂ ਤੋਂ ਲੈ ਕੇ ਦਿੰਦੇ ਆ, ਰਿਕੁਐਸਟ ਬੇਨਤੀ ਕਰਦੇ ਆ, ਜਰੂਰ ਆਪਣੀ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਆ ਫਰਜ਼ ਬਣਦਾ ਹੈ। ਆਓ ਕਰੀਏ ਗੱਲਬਾਤ ਆਪਣੇ ਵੀਰ ਨਾਲ ਤੇ ਦਈਏ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਚੜ੍ਹਦੀ ਕਲਾ?
ਆ ਚੜ੍ਹਦੀ ਕਲਾ ਵੀਰ ਜੀ, ਵਧੀਆ, ਕਿਰਪਾ ਤੁਹਾਡੀ।
ਠੀਕ ਆ ਜੀ। ਨਾਮ ਜੀ?
ਕਿ ਕਾਬਲ ਸਿੰਘ।
ਕਾਬਲ ਸਿੰਘ ਜੀ।
ਹਾਂਜੀ।
ਤੇ ਪਿੰਡ?
ਪਿੰਡ ਜੀ ਇਸ ਟਾਈਮ ਆਹੋ ਹੀ ਦੱਸੀਏ ਵੀਰ ਜੀ, ਛੰਨਾ ਮਿਰਜ਼ਾ।
ਹਾਂ ਆ ਛੰਨਾ ਸਰਜਾ ਮਿਰਜ਼ਾ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ।
ਹਾਂਜੀ ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਜੀ?
ਕਿੰਨਾ?
ਅਠਾਸੀ ਸੱਤ ਉਨੱਤੀ ਜ਼ੀਰੋ ਪੰਤਾਲੀ ਪੈਂਹਠ, ਦੂਜਾ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਚੌਦਾਂ ਛੇ ਇਕਤਾਲੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਦੋ ਲੈਣ ਦੇ ਨੀਲੀ ਦਾ ਤੋਹਫਾ ਕੱਢ ਮਾਰਿਆ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੀ ਉਮਰ ਕਿੰਨੀ ਹੋ ਗਈ ਇਹਦੀ?
ਇਹ ਵੀਰ ਜੀ ਇਹ ਦੋ ਸਾਲਾਂ ਦਾ ਬੱਚਾ ਹੀ ਹੈ ਜੀ।
ਆ ਇਹਨੂੰ ਖੁੱਲ ਗਏ, ਹਾਂ ਬਾਹਰ ਨੂੰ ਮੂੰਹ ਕੱਢ ਕੇ ਨਾ ਖੋਲ ਕੇ।
ਹਾਂ ਬੱਚ ਇਹ ਲਓ ਜੀ, ਬੱਚਾ ਇਹ ਦੋ ਦੋਂਦਾ ਹੈ।
ਖੋਲ।
ਅੱਛਾ, ਦੋ ਦੰਦ ਆ, ਦੁੱਗਾ ਆ ਗਿਆ ਹੈ।
ਹਾਂਜੀ, ਦੋ ਦੰਦ ਇਹ ਇਹ ਆ ਵੇਖੋ ਵੀਰ ਜੀ, ਆ ਦੋ ਆ ਵੇਖ ਲਓ ਜੀ।
ਲਓ ਜੀ ਸੱਜਣੋ, ਵਾਕਈ ਦੋ ਦੰਦ ਜੇ, ਮੂੰਹ ਤੋਂ ਦੁੱਗਾ ਆ ਗਿਆ ਜੀ। ਠੀਕ ਆ, ਦੋ ਦੰਦ ਤੇ ਕੱਟਾ ਜਿਹੜਾ ਬੋਲਿਆ, ਕੱਲ ਨੂੰ ਨਾਮ ਤੇ ਖੜਨਾ ਹੋਵੇ ਤੇ ਚੰਗਾ ਬਣ ਸਕਦਾ, ਬਲੱਡ ਲਾਈਨ ਚੰਗੀ ਦਾ।
ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ।
ਹਾਂਜੀ।
ਬਾਕੀ ਟੈਸਟੀਕਲ ਵੀ ਚੰਗੇ ਨੇ। ਲਓ ਜੀ, ਕਿਆ ਬਾਤਾਂ ਹੈ। ਪੇਟ ਫੁੜੇ ਦਾ ਹਿਸਾਬ ਲਾਈਏ ਨਾ ਤੇ ਬੜਾ ਸ਼ਾਨਦਾਰ ਹੈ, ਕਿਉਂਕਿ ਉਮਰ ਬੜੀ ਥੋੜੀ ਹੈ ਜੀ, ਢਾਈ ਕੁ ਸਾਲ ਦੇ ਵਿੱਚ ਤਿੰਨ ਦੇ ਹੈਗੀ ਆ। ਸਾਰੇ ਭੈਣ ਭਰਾ ਸੂਝਵਾਨ ਨੇ। ਬਾਕੀ ਕੱਲ ਨੂੰ ਕਿਤੇ ਨਾਮ ਤੇ ਬਰੀਡ ਤੇ ਕੰਮ ਕਰਨਾ ਨਾ ਤੇ ਭੁੱਲ ਕੇ ਵੀ ਕੋਈ ਚੀਜ਼ ਮਾੜੀ ਨਾ ਲਵੇ, ਪੈਸੇ ਲਾਉਣੇ ਤੇ ਚੰਗੀ ਚੀਜ਼ ਦੇ ਲਾਵੇ, ਕਿਉਂਕਿ ਚੀਜ਼ ਚੰਗੀ ਦਾ ਵਾਧਾ ਹੁੰਦਾ, ਕੱਲ ਨੂੰ ਨਾਮ ਬਣ ਜਾਂਦਾ। ਤੇ ਖੁੱਲ ਕੇ ਬਾਈ ਜੀ ਇੱਕ
ਬੋਲੋ।
ਮੂੰਹ ਤੋਂ ਦੋ ਦੰਦ ਆ।
ਹਾਂ, ਦੋ ਦੰਦ ਦੋਂਦਾ ਜੀ।
ਤੇ ਲਾਈਨ ਕਿਹੜੀ ਆ ਗਈ? ਆਸਲ ਭੂਰਿਆਂ ਦੀ।
ਹਾਂਜੀ, ਅਸਪੁਰ
ਆਸਲ ਪੂਰੇ ਜੀ ਆ
ਆਸਲ ਭੂਰਿਆਂ ਦੀ ਸੱਜਣੋਂ ਲਾਈਨ ਦੇ ਵਿੱਚੋਂ ਦੋ ਦੰਦ ਬੁੱਲ ਜਿਹੜਾ ਨਾ ਬਾਈ ਕਾਲੇ ਦੇ ਘਰ ਪਿੰਡ ਛੰਨਾ ਸਰਜਾ ਮਿਰਜ਼ਾ ਦੇ ਵਿੱਚ ਖੜਾ ਹੈ।
ਆਸਲ ਪੂਰੇ। ਬਾਹਰ ਬਤਾ।
ਚੰਗੀ ਨਸਲ ਕੁਆਲਿਟੀ ਦਾ ਜਿਹੜਾ ਦੇਖ ਸਕਦੇ ਜੀ। ਲਓ ਜੀ, ਕਿਆ ਬਾਤਾਂ ਹੈ ਸੱਜਣੋ, ਤਾਰੀਫ ਉੱਥੇ ਕੀਤੀ ਜਾਂਦੀ ਆ। ਲਓ ਜੀ, ਕਿਆ ਬਾਤਾਂ ਹੈ। ਸਾਰੀਆਂ ਨਿਸ਼ਾਨੀਆਂ ਥੱਲੇ ਧੁੰਨ ਤੇ ਤੇ ਜਿਹੜਾ ਵੇਖ ਸਕਦੇ ਜੀ ਟੇਢਾ ਕੱਟ, ਬਿੱਲੀ ਮਣਕੀ ਅੱਖ ਤੇ ਦੋ ਦੰਦ, ਕਿਆ ਬਾਤਾਂ।
ਸਿੰਘ ਰਿੰਗ
ਮੂੰਹ ਦਾ ਵੀ ਬਿਲਕੁਲ ਕੱਚਾ ਹੈ, ਜਿਸ ਤਰ੍ਹਾਂ ਮਰਜ਼ੀ ਮੂੰਹ ਫੜ ਕੇ ਦੇਖ ਸਕਦੇ ਕਈ ਕੁੜੀ ਆ ਮਾਲੀ ਜਿਹੜੇ ਮੂੰਹ ਹੀ ਨਹੀਂ ਫਲਾਉਂਦੇ ਬੁੱਲ।
ਨਹੀਂ ਜੀ, ਸੀਲ ਬਹੁਤ।
ਹਾਂ,
ਤੀਰ ਬੱਚਾ ਬਹੁਤ।
ਇਹ ਬੱਚਾ, ਇਹ ਇਹ ਬੱਚਾ ਹੈ ਜੀ।
ਲਓ ਜੀ, ਪੇਟ ਪੁੜਾ ਬੜਾ ਸ਼ਾਨਦਾਰ ਆ। ਹਾਂ, ਕੱਲ ਨੂੰ ਚੰਗਾ ਬਣ ਸਕਦਾ, ਜਿਵੇਂ ਕਿਸੇ ਨੇ ਬਰੀਡ ਤੇ ਕੰਮ ਕਰਨਾ ਨਾ ਸੱਜਣੋ, ਉਹ ਦੋ ਮਿੰਟ ਨਾ ਲਾਇਓ, ਉਹ ਇਹਨੂੰ ਵਾਕ ਵਾਕ ਕੇ ਖਰੀਦ ਲਿਓ। ਇਹ ਕੇਡੀਐਮ ਦਾ ਸੋਨਾ ਖਰੀਦੋਗੇ, ਇਹ ਨਾ ਸਮਝੋ ਕਿ ਪਿੱਤਲ ਨਹੀਂ, ਠੰਡਾ ਵਾਕਈ ਹੈਗੀ ਕੋਈ ਚੀਜ਼।
ਲੈ ਲੈ ਲੈ।
ਵੀਰ ਜੀ,
ਹਾਂਜੀ,
ਇਹ
ਪਹਿਲੇ ਨੰਬਰ ਤੇ ਜਾਣਾ ਹੈ, ਪਹਿਲੇ ਨੰਬਰ ਤੇ
ਪਹਿਲੇ
ਖਾਨਦਾਨੀ ਰਵੇ ਜੋ।
ਨਾਮ ਤੇ ਆਊ।
ਹਾਂਜੀ, ਪਹਿਲੇ
ਹਾਂ,
ਇਹ ਇਹ ਫਿਰ ਕਿੱਥੋਂ ਲਿਆ ਜੇ?
ਅਸਲ ਪੂਰੇ ਆਣਾ, ਅਸਲ ਪੂਰੇ ਜੀ।
ਇਹ ਜੀ ਅਸਲ ਪੂਰਿਆਂ ਤੋਂ ਲਿਆ।
ਆਸਲ ਪੂਰੇ ਤੋਂ ਲਿਆਂਦਾ।
ਹਾਂਜੀ, ਅਸਲ।
ਤੇ ਚੰਗੀ ਰਿਕਾਰਡ ਇਹਦੀ ਮਦਰ ਦਾ ਵੀ ਚੰਗਾ ਸੀ।
ਹਾਂਜੀ।
ਹਾਂਜੀ ਹਾਂਜੀ, ਪੂਰੀ ਆਂਦੇ ਉਹਦੀ ਕੜੀ ਇਹਦੀ ਮਾਂ ਦੂਜੀ ਮਾਤਾ ਸੀ ਨਾ, ਤੇ ਉਹ ਅਠਾਰਾਂ ਤੋਂ ਵੀਹ ਕਿਲੋ ਦੁੱਧ ਦਿੰਦੀ ਰਹੀ ਏ ਉਹਦੇ।
ਹਾਂ,
ਹਾਂ, ਦਿੰਦੀ ਰਹੀ ਏ।
ਦਿੰਦੀ ਰਹੀ ਆ। ਨਹੀਂ, ਵਾਕਈ ਖਾਨਦਾਨੀ ਕੋਈ ਚੀਜ਼ ਹੈਗੀ, ਨਹੀਂ ਤੇ ਸ਼ੁਕਰ ਜਿਹਾ ਹੋਵੇ ਨਾ ਤੇ ਭੁੜਕੀ ਜਾਂਦੇ ਆ।
ਹਾਂਜੀ ਹਾਂਜੀ, ਨਹੀਂ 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 ਨਹੀਂ, ਉਹਦੇ ਗੱਲ ਨਹੀਂ ਜੀ ਹੈਗੀ।
ਹੂੰ
ਲੈ ਵੇਖੋ, ਲੈ ਲੈ ਵੇਖੋ,
ਚਾਰੇ ਖੋਲ ਸਾਰੇ ਨਿਸ਼ਾਨੀਆਂ
ਹਾਂ, ਨਹੀਂ ਵਾਹ,
ਗੱਲ ਹੀ ਨਹੀਂ।
ਕਵਰ ਪਈ।
ਹਾਂ
ਤੇ ਮਸਤ ਆ
ਹਾਂਜੀ, ਪੂਰਾ।
ਹਾਂ, ਤੀਜੇ ਸੂਏ ਉਹਦੀ
ਹਨਾ,
ਹਾਂਜੀ
ਮਾਤਾ ਉਹ ਆਂਦੇ
ਠੰਡੇ ਸੁਭਾਅ ਦਾ।
ਹਾਂਜੀ
ਹਾਂਜੀ,
ਹਾਂ, ਨਹੀਂ ਕਈ ਇਹ ਜਿਹੜੇ ਬੋਲ ਨਾ ਤੇ ਥੋੜੇ ਜਿਹੇ ਕਰਦੇ, ਮਸਤ ਸੁਭਾਅ ਦਾ ਹੈ,
ਨਹੀਂ
ਹਾਂਜੀ
ਠੰਡਾ ਸ਼ਾਂਤ।
ਠੰਡੇ ਸੁਭਾਅ ਦਾ ਜੀ, ਠੰਡੇ ਸੁਭਾਅ ਦਾ।
ਹੂੰ ਤੇ ਹੁਣ ਰਹੀ ਗਈ ਇਹਦੀ ਡਿਮਾਂਡ, ਕਿਸੇ ਭੈਣ ਭਰਾ ਨੇ ਨਾ ਬਾਹਲੀ ਤਾਰੀਫ ਕੀਤੀ ਜਾਂਦੇ, ਹੁਣ ਡਿਮਾਂਡ ਵੀ ਦੱਸਗੇ।
ਹਾਂਜੀ।
ਹਾਂਜੀ,
ਤਾਰੀਫ ਤੇ ਉਹ ਕਰਨਗੇ ਆਪੇ ਕਮੈਂਟਾਂ ਵਿੱਚ ਆਪਾਂ ਨੂੰ ਦੱਸਣਗੇ।
ਨਹੀਂ ਭਾਈ ਜੀ, ਝੁੰਗਾ ਹੀ ਵਾਲਾ ਗੱਲ ਜੀ, ਇਹੋ ਜਿਹਾ ਕੱਟਿਆ ਕਿਤੇ ਤੁਹਾਨੂੰ ਪਤਾ ਹੀ ਆ।
ਜੇ ਤੇ ਲੈਣ ਜਾਈਏ ਨਾ ਚੀਜ਼, ਇਹ ਆਪਾਂ ਨਹੀਂ ਆਂਦੇ ਇਹੋ ਜਿਹੀ ਕੁਆਲਿਟੀ ਵਾਲਾ ਛੇਤੀ ਲੱਭਦਾ ਨਹੀਂ।
ਹਾਂ, ਲੱਭਦਾ ਨਹੀਂ ਵੀਰ ਜੀ, ਲੱਭਦਾ ਨਹੀਂ।
ਤੇ ਚਲੋ ਕੀਮਤ ਤੇ ਆਪਾਂ ਨੂੰ ਕਰਨੀ ਵੀ ਪੈਣੀ ਥੋੜੀ ਬਾਰੀ ਕਰੀਏ ਜਿੰਨੇ ਵੀ ਹੈਗੀ ਆ।
ਹਾਂਜੀ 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 ਵੀਰ ਜੀ, ਪੈਂਹਠ ਹਜ਼ਾਰ ਮੰਗਦੇ ਆ।
ਕੀ ਕਰ ਦਈਏ ਮੁੱਲ? ਪੈਂਹਠ ਹਜ਼ਾਰ ਰੁਪਈਆ।
ਹਾਂਜੀ,
ਤੇ ਕਿੰਨੇ ਦੀ ਦੇ ਦਈਏ?
ਮੈਂ ਤਾਂ ਠੀਕ ਹੀ ਆ ਪੈਂਹਠ, ਮੈਂ ਕਿਹਾ ਚੱਲ
ਨਹੀਂ ਚੱਲ ਘਟਾ ਦਈਏ, ਦੂਰੋਂ ਨੇੜੇ ਆਉਂਦੇ ਆ।
ਚਾਰ ਹਜ਼ਾਰ, ਦੋ ਹਜ਼ਾਰ ਛੱਡ ਦੇ
ਦੋ ਹਜ਼ਾਰ ਛੱਡ ਦੇ
ਦੋ ਨਹੀਂ, ਦੋ ਨਾ ਛੱਡ ਕੇ ਜ਼ਿਆਦਾ ਛੱਡ ਗਏ।
ਜਾਂ ਪੰਜ ਛੱਡਿਆ ਪੂਰੇ ਸੱਠ ਦਾ।
ਸਾਠ ਦਾ ਨਹੀਂ, ਦੋ ਹੋਰ ਛੱਡ ਦਈਏ।
ਹਾਂਜੀ। ਨਹੀਂ, ਧੱਕਾ
ਵੇਰ ਧੱਕਾ ਜੀ।
ਨਹੀਂ ਕੁਛ ਨਹੀਂ ਨਾ, ਅਠਵੰਜਾ ਦਾ।
ਹੀ ਪਰ ਐਡੀ
ਪਿਓ
ਚਲੋ ਯਾਰ, ਤੁਸੀਂ
ਵੇ ਲਵੋ
ਸੱਜਣੋ, ਹੁਣ ਤੇ ਪਿਓ ਪੁੱਤਰਲੇ ਮਾਰਦੇ ਪੈਂਦੇ, ਧੱਕਾ ਹੁੰਦਾ, ਧੱਕਾ ਨਾ ਵਾਲਾ ਕਰਿਓ, ਕਿਉਂਕਿ ਚੀਜ਼
ਧੱਕਾ ਹੀ ਹੈ।
ਵੇ ਬਰੀਕੀਆਂ
ਚੰਗੀ ਖੜਨੀ ਆ ਤੇ ਇਹ ਪੈਸੇ ਤੁਹਾਨੂੰ ਪਤਾ ਲੱਗਣੇ ਹੁੰਦੇ ਆ।
ਹਾਂ ਹਾਂਜੀ ਹਾਂਜੀ, ਬਰੀਕੀਆਂ ਬਹੁਤ ਹੈ
ਸਿੰਗੀ
ਹਾਂ
ਜੀ, ਪਰ ਨਸਲ
ਵੇਖੋ, ਸਿੰਘ ਰਿੰਗ।
ਹਾਂ
ਬਹੁਤ।
ਹਾਂਜੀ।
ਠੀਕ ਆ।
ਹਾਂਜੀ
ਨਹੀਂ ਵਾਕਈ ਪੈਂਹਠ ਹਜ਼ਾਰ ਦੇ ਵਿੱਚ ਜਿਹੜਾ ਕਹਿੰਦੇ ਸੀ ਤੇ ਪੈਂਹਠ ਚੋਂ ਸੱਤ ਹਜ਼ਾਰ ਰੁਪਈਆ ਛੋਟ ਕਰਾ ਕੇ ਅਠਵੰਜਾ ਹਜ਼ਾਰ ਦਾ ਲੈ ਦੇ ਕਰਤਾ ਜੀ। ਤੇ ਤੀਜੇ ਨੰਬਰ ਤੇ ਮੱਝ ਆ ਗਈ, ਤੀਜਾ ਸੂਆ ਠੀਕ, ਖੁੱਲ ਗਏ ਇਹਨੂੰ।
ਹਾਂਜੀ, ਤੀਜਾ ਜੀ।
ਗੱਭਣ ਹੈ,
ਇਹ ਗੱਭਣ ਜੀ, ਤੀਜਾ ਸੂਆ ਵੀਰ ਜੀ।
ਕਿੰਨਾ ਕਿ ਦੁੱਧ ਚਵਾਜੂ?
ਇਹ ਵੀਰ ਜੀ ਦੁੱਧ ਉਹਨਾਂ ਨੇ ਆਖਿਆ ਦੂਜੇ ਸੂਏ, ਅਸੀਂ ਪਹਿਲਾਂ ਤਾਂ ਉਹਨਾਂ ਨੇ ਦੱਸਿਆ ਦੁੱਧ ਅੱਠ ਨੌ ਕਿਲੋ, ਫਿਰ ਬਾਰਾਂ ਲੀਟਰ ਤੇਰਾਂ ਤਾਂ
ਅੱਛਾ ਠੀਕ ਆ,
ਦੂਜੇ ਸੂਏ
ਦੂਜੇ ਸੂਏ, ਯਾਰ ਕਿ ਤੀਜਾ ਸੂਆ।
ਤੀਜਾ ਸੂਆ ਸੂਣ ਜਾ ਰਹੀ ਆ ਹਨਾ।
ਹਾਂਜੀ, ਆ ਜਾ ਫਿਰ ਪਾਣੀ ਪੀ ਲਈ।
ਲੋ ਖਿੱਚ ਲੋ, ਅੱਗੇ ਲੈ ਜਾਓ।
ਲੈ
ਲਓ ਜੀ ਸੱਜਣੋ, ਤੀਜਾ ਸੂਆ ਸੂਣ ਜਾ ਰਹੀ ਆ।
ਹਾਂਜੀ,
ਦੁੱਧ ਤੇਰਾਂ ਬਾਰਾਂ ਤੇਰਾਂ ਕਿਲੋ ਚਵਾ ਜੂਗੀ ਹਨਾ?
ਹਾਂ, ਰਮਾਨਾ ਜੀ, ਰਮਾਨਾ ਦੋ।
ਹਾਂ, ਇਹਨਾਂ ਚਵਾ ਜੂਗੀ, ਅੱਠ ਦਿਨ ਨਹੀਂ ਸੂੰਦੀ।
ਹਾਂ, ਨਹੀਂ ਜੀ ਸੁਣਦੀ, ਅੱਠ ਦਿਨ ਨਹੀਂ ਸੁਣਦੀ। ਫਿਰ ਇੱਧਰ ਦੇਖੋ ਜੀ, ਸੀਲ ਠੰਡੀ ਤੁਹਾਨੂੰ ਸਿਫਤ ਇਹ ਆ ਵੇਖੋ ਜੀ, ਲੈ ਲੈ।
ਲਓ ਜੀ, ਹਾਂ ਵਾਕਿਆ ਹੀ ਨਹੀਂ, ਗੱਭਣ ਮੈਂ ਛੇਤੀ ਬਹਿਣ ਨਹੀਂ ਦਿੰਦੀ ਹਨਾ।
ਹਾਂ, ਬਹਿਣ ਨਹੀਂ ਦਿੰਦੀ। ਹਾਂਜੀ, ਹਾਂ,
ਹਾਂ, ਇਹ ਗੱਲ ਹੈਗੀ ਆ।
ਲੇਵਾ ਵੇ, ਕੱਦ ਕੁੱਦ ਵੇ, ਲੇਵੇ
ਫਿਰ ਪਿਓਰ ਮੋਹਰਾ ਨਸਲ ਹੈ, ਕਿਤੇ ਵਾਲ ਇੱਕ ਵੀ ਚਿੱਟਾ ਲੱਭ ਜਾ, ਮੋਹਰਾ ਨਸਲ, ਪਿਓਰ
ਨਹੀਂ ਬਣ ਜੂਗੀ ਮੋਹਰਾ ਨਸਲ ਦੀ।
ਸੂ ਨੂੰ ਲੇਵਾ ਲਾ ਦੇਗੀ ਸ਼ਾਹ ਜੀ।
ਮੋਹਰਾ ਨਸਲ।
ਹੂੰ
ਥਣ ਲੇਵਾ ਵੇਖੋ ਕਿੱਡਾ ਖੁੱਲਾ।
ਉਹ ਨੀਲੀ ਤੇ ਮੋਹਰਾ, ਹਾਂ ਦੋਵੇਂ ਨਸਲਾਂ ਭਾਊ ਉਹਨਾਂ ਨੇ ਪਾਲੀਆਂ।
ਹਾਂਜੀ ਹਾਂਜੀ, ਦੋਵੇਂ ਦੋਵੇਂ ਜੀ।
ਹੂੰ ਲਓ ਜੀ, ਕਿਆ ਬਾਤਾਂ ਹੈ।
ਹਾਂ, ਦੋਵੇਂ ਨਸਲਾਂ ਹੀ ਪੂਰੀਆਂ।
ਲਓ ਜੀ, ਦੋ ਦੰਦ ਕੱਟਾ ਮੂੰਹ ਤੋਂ ਹੈ।
ਹਾਂਜੀ ਹਾਂਜੀ।
ਤੇ ਇਹਦੇ ਰੇਟ ਦੀ ਗੱਲ ਰਹਿ ਗਈ, ਕਿੰਨੇ ਦਾ ਦੇ ਦਈਏ?
ਮੁੱਲ ਸ਼ਾਹ ਜੀ ਭਾਵੇਂ ਅੱਸੀ ਹਜ਼ਾਰ ਕਰਦੇ ਆ ਰੁਪਈਆ, ਦੋ ਹਜ਼ਾਰ ਛੋਟ ਕਰਾਂਗੇ।
ਅੱਛਾ, ਨਹੀਂ ਜਾਰੀ ਕਰੀਏ ਇਹਦੇ।
ਨਹੀਂ ਸ਼ਾਹ ਜੀ,
ਮਾਲੀ ਦੇ ਵੀ ਖੁੱਲੇ ਛੱਡੇ ਜਾਂਦੇ, ਪੰਜ ਕਰੀਏ ਇਹਦੇ।
ਸ਼ਾਹ ਜੀ, ਉਹਦੇ ਅੱਗੇ ਜ਼ਿਆਦਾ ਛਡਾਤੇ ਨਾ ਧੱਕਾ ਕਰੋ।
ਚੱਲ ਪੰਜ ਤੇ ਕਰ ਦਈਏ, ਪੰਜ ਕਰ ਦਈਏ, ਪਝੱਤਰ ਦੀ ਦੇ ਦਈਏ।
ਹੈ,
ਵੇਖ ਲਾ ਤੁਹਾਡੀ ਮਰਜ਼ੀ ਆ, ਮੈਂ ਤਾਂ ਚਾਰ ਛੱਡ ਗਏ,
ਮੈਂ ਨਾ ਵੀ ਮਰਜ਼ੀ ਆ, ਪਰ ਧੱਕਾ ਏ।
ਨਹੀਂ ਕੁਛ ਨਹੀਂ ਹੁੰਦਾ, ਜਾਣ ਦਈਏ, ਕੋਈ ਭੈਣ ਭਰਾ ਵੇਚਣੀ ਹੁੰਦੀ, ਜਾ ਕੇ ਖਰਚਾ ਪੈਂਦਾ।
ਵੇਖ ਲਓ, ਆਹੋ ਜੀ, ਇਹ ਹੈਗਾ ਹੀ ਆ। ਹੈ,
ਪਰ ਮੈਂ ਬਾਦੀ ਚੰਗੀ ਆ ਜੀ।
ਹਾਂ,
ਹਾਂਜੀ, ਇਹ ਥਣ ਲੈਵਾ ਲੈ ਸੋਨਾ ਲੈ।
ਉੱਥੇ ਚੌੜੀ ਹੁੰਦੀ ਜਾਂਦੀ ਆ।
ਹਾਂਜੀ ਲੈ
ਹਾਂਜੀ ਹਾਂਜੀ, ਸੀਲ ਠੰਡੀ ਹੈ ਜੀ।
ਲਓ ਭਈ ਸੱਜਣੋ, ਦੋ ਐਨੀਮਲ ਤੇ ਆਪਣੀ ਨਰਕ ਪਰ
ਲੈ ਲੈ ਲੈ
ਲੈ ਇਧਰ ਥੱਲੇ ਇੰਜ ਬਹਿ ਜਾਓ ਗੱਭਣ ਦੇ,
ਕਰਕੇ ਲੈ ਜਾਣਾ। ਲੈ ਜੀ,
ਇੱਧਰ ਲੈ ਕੱਬੜ ਨਾਲੇ ਹੋਰ ਕੋਈ ਬਹਿਣ
ਆ ਗੱਭਣ ਦੇ ਥੱਲੇ ਬਹਿ ਜਾਓ।
ਤੇ ਪਿੰਡ ਛੰਨਾ ਸਰਜਾ ਮਿਰਜ਼ਾ ਪਹੁੰਚ ਕੇ ਲੁੱਟ ਲਓ, ਮੇਲਾ ਲੁੱਟਣ ਵਾਲਾ ਜੇ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।
ਝੋਂਗੇ ਵਾਲੇ ਮੁੱਲ।